ਲਓ ਬਈ, ਪੰਜ ਸੌ ਰੁਪਏ ਦੇ ਵਿੱਚ washing machine, geyser, fridge, L E D ਆ, ਕੋਈ ਵੀ ਸਮਾਨ ਲੈ ਲਓ ਪੰਜ ਸੌ ਰੁਪਏ ਭਰ ਕੇ। ਫਿਰ ਤੁਸੀਂ ਹਜ਼ਾਰ ਰੁਪਿਆ ਲੈ ਕੇ ਆਉਣਾ, ਹਜ਼ਾਰ ਰੁਪਏ ਦੇ ਵਿੱਚ ਫਰਿੱਜ, ਹਜ਼ਾਰ ਰੁਪਏ ਦੇ ਵਿੱਚ ਫਰਿੱਜ ਘਰੇ ਲੈ ਜਾਓ।
ਜੀ ਦੇਖੋ,
ਸਿਸਟਮ ਹੈ।
ਇਹ ਵੀਰ ਜੀ ਘਰੋਂ ਕਲੇਸ਼ ਮਿਟਾਉਣ ਵਾਲੀ ਚੀਜ਼ ਹੈ ਇਹ, ਇਹਨੂੰ ਘਰੇਲੂ ਆਟਾ ਚੱਕੀ ਕਹਿੰਦੇ ਨੇ। ਇਹਦੇ ਵਿੱਚ ਤੁਸੀਂ ਵੀਰੇ ਕਣਕ, ਜਵਾਰ, ਬਾਜਰਾ, ਮੱਕੀ, ਕੋਦਰਾ, ਰਾਗੀ, ਸਮਾਕ, ਕੰਗਣੀ, A to Z, ਨੂਣ, ਮਿਰਚ, ਮਸਾਲਾ ਆਦਿ ਤੁਸੀਂ ਇਹਦੇ ਵਿੱਚ ਪੀਸ ਸਕਦੇ ਹੋ।
ਬਰੇਟੇ ਪਹੁੰਚੇ ਜੀ ਕੈਂਥ ਇਲੈਕਟ੍ਰੋਨਿਕਸ ਦੇ ਕੋਲ, ਜਿੱਥੇ ਕਹਿੰਦੇ ਬਹੁਤ ਸਸਤਾ ਸਮਾਨ ਮਿਲਦਾ ਹੈ। ਭਾਵੇਂ ਤੁਸੀਂ ਫਰਿੱਜ ਲੈਣਾ, ਭਾਵੇਂ ਤੁਸੀਂ ac ਲੈਣਾ, ਪੰਜ ਸੌ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਤੁਸੀਂ ਇੱਕ ਵਾਰ ਭਰ ਕੇ ਘਰੇ ਲਿਜਾ ਸਕਦੇ ਹੋ। ਬਾਕੀ ਗਾਰੰਟੀ ਆ ਤੇ ਬਾਜ਼ਾਰ ਦੇ ਨਾਲੋਂ ਬਿਲਕੁਲ ਸਸਤਾ ਹੈ, ਬਿਲਕੁਲ ਸਸਤਾ ਸਮਾਨ ਮਿਲਦਾ ਬਾਜ਼ਾਰ ਦੇ ਨਾਲੋਂ। ਗੀਜ਼ਰ ਲਾ ਲਓ ਹੈ ਨਾ, ac, friz ਹੋ ਗਿਆ, ਵਾਸ਼ਿੰਗ ਮਸ਼ੀਨਾਂ ਹੋ ਗਈਆਂ, ਕੋਈ ਵੀ ਸਮਾਨ ਇਲੈਕਟ੍ਰੋਨਿਕਸ ਦਾ ਲੈਣਾ ਤਾਂ ਤੁਹਾਨੂੰ ਇੱਥੇ ਅਵੇਲੇਬਲ ਮਿਲੂਗਾ। ਤੇ ਆਜੋ ਬਾਈਆਂ ਨਾਲ ਗੱਲਬਾਤ ਵੀ ਕਰਦੇ ਆਂ। ਲਓ ਬਈ, ਪੰਜ ਸੌ ਰੁਪਏ ਦੇ ਵਿੱਚ washing machine, geyser, fridge, L E D ਆ, ਕੋਈ ਵੀ ਸਮਾਨ ਲੈ ਲਓ ਪੰਜ ਸੌ ਰੁਪਏ ਭਰ ਕੇ। ਤੇ ਬਾਈ ਕੋਲੇ ਪਹੁੰਚੇ ਆ, ਕੀ ਕੀ ਤੁਸੀਂ ਲੈ ਸਕਦੇ ਹੋ ਨਾ। ਇਹਨਾਂ ਚੀਜ਼ਾਂ ਤੇ ਬਹੁਤ ਵੱਡੇ ਇਨਾਮ ਕੂਪਨ ਵੀ ਮਿਲਣਗੇ ਜਿਹੜੇ ਤੁਹਾਨੂੰ ਬਿਲਕੁਲ ਫਰੀ ਨੇ। ਪੰਜ ਨੇ ਤੇ ਕੂਪਨ ਜਿਹੜੇ ਪੰਜ ਮਿਲਣਗੇ ਐਲਈਡੀਆਂ ਦੇ ਤੇ ਹੋਰ ਵੀ ਵੱਡੇ ਸਮਾਨ ਨੇ ਹਨਾ। ਤੇ ਆਜੋ ਬਾਈ ਨਾਲ ਆਪਾਂ ਪਹਿਲਾਂ ਗੱਲਬਾਤ ਕਰਦੇ ਆਂ। ਕੀ ਹਾਲ ਨੇ ਬਾਈ ਜੀ?
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਅੱਛਾ, ਕੀ ਕੀ ਅਵੇਲੇਬਲ ਆਪਣੀ ਦੁਕਾਨ ਤੇ ਦੱਸੋਗੇ ਮਾੜਾ ਜਿਹਾ?
ਆਪਣੇ ਲਈ ਵੀਰ ਜੀ ਇਲੈਕਟ੍ਰੋਨਿਕਸ ਦਾ ਸਾਰਾ ਸਮਾਨ ਅਵੇਲੇਬਲ ਹੈ, ਜਿਹਦੇ ਵਿੱਚ ਕੀ ਹੁਣ ਤੁਹਾਨੂੰ ਪਤਾ ਕਿ ਸਰਦੀ ਦਾ ਮੌਸਮ ਆਉਣ ਵਾਲਾ ਹੈ, ਉਹਦੇ ਵਾਸਤੇ ਸਪੈਸ਼ਲਿਸਟ ਗੀਜ਼ਰ ਨੇ। ਗੀਜ਼ਰ ਦੇ ਵਿੱਚ ਤੁਹਾਨੂੰ ਟੋਟਲੀ ਕੰਪਨੀ ਮਿਲ ਜੂ ਵੀਰੇ ਜਿਹੜੀ ਤੁਸੀਂ ਕਹੋਗੇ। ਹੈਵਲ ਦਾ, ਜੈਗੁਆਰ ਦਾ, ਹਾਇਰ ਦਾ, ਸੁਜਾਤਾ ਦਾ, ਲੇਜ਼ਰ ਦਾ, ਸੂਰੀਆ ਦਾ, A to Z। ਉਸ ਤੋਂ ਬਾਅਦ ਤੁਹਾਨੂੰ washing machine ਮਿਲ ਜੂਗੀ A to Z, Samsung ਦੀ ਮਿਲ ਜੂਗੀ, ਲੋਇਡ ਦੀ ਮਿਲ ਜੂਗੀ, ਵਰਲਪੂਲ ਦੀ ਮਿਲ ਜੂਗੀ, ਪੈਨਾਸੋਨਿਕ ਦੀ ਮਿਲ ਜੂਗੀ, L G ਦੀ ਮਿਲ ਜੂਗੀ, ਤਕਰੀਬਨ ਸਾਰੀਆਂ ਇਹ ਮਿਲ ਜਾਣਗੀਆਂ। ਆਰ ਓ ਵਧੀਆ ਮਿਲ ਜਾਣਗੇ। ਐਲ ਈ ਡੀ ਤੁਹਾਨੂੰ ਤੁਸੀਂ ਜਿਹੜੀ ਮਰਜ਼ੀ ਕੰਪਨੀ ਦੀ ਲੈ ਸਕਦੇ ਹੋ ਜੀ। ਫਰਿੱਜ ਤੁਸੀਂ ਲੋਇਡ ਦਾ, ਕੈਲਵੀਨੇਟਰ ਦਾ, ਵਰਲਪੂਲ ਦਾ, ਸੈਮਸੰਗ ਦਾ, L G ਦਾ, ਜਿਹੜਾ ਮਰਜ਼ੀ ਲੈ ਸਕਦੇ ਹੋ।
ਅੱਛਾ ਬਾਈ, ਇੱਕ ਮਿੰਟ ਇੱਧਰ ਆ ਜਾਓ ਤੁਸੀਂ, ਮੇਰੇ ਵੱਲ ਆ ਜਾਓ ਥੋੜਾ ਜਿਹਾ, ਤੇ ਆਪਾਂ ਮਾੜਾ ਜਿਹਾ ਦਿਖਾ ਦਈਏ ਆਪਾਂ ਵਾਸ਼ਿੰਗ ਬਾਈਆਂ ਨੂੰ ਮਸ਼ੀਨ, ਜਿਹਨੇ ਵੀ ਲੈਣੀ ਹੋਵੇ ਤਾਂ ਉਹ ਲੈ ਸਕਦਾ ਹੈ ਨਾ ਦੁਕਾਨ ਤੇ ਆ ਕੇ ਵੀ।
ਬਿਲਕੁਲ ਜੀ, ਬਿਲਕੁਲ। ਜਿਵੇਂ ਆਹ ਦੇਖੋ ਜੀ ਵੀਰ ਜੀ, ਜਿਵੇਂ ਮੰਨ ਕੇ ਚਲੋ ਆਹ ਲੋਇਡ ਦੀ washing machine ਆ ਗਈ ਜੀ, ਪੂਰੀ ਸਿੱਕੇਬੰਦ ਚੀਜ਼ ਹੈ। ਦੇਖੋ ਜੇ ਮਰਜ਼ੀ ਕੋਈ ਮਾਰੀ ਚੱਲੇ ਨਾ, ਕੋਈ ਟੁੱਟੇ ਨਾ ਭੱਜੇ। ਜਿਵੇਂ ਹੁਣ ਅੱਜ ਕੱਲ੍ਹ ਦੀਆਂ ਲੇਡੀਜ਼ ਕਹਿੰਦੀਆਂ ਨੇ ਵੀ ਢੱਕਣ ਫਿਕਸ ਆ ਨਾ, ਆਹ ਫਿਕਸ ਢੱਕਣ ਵਾਲੀਆਂ ਮਸ਼ੀਨਾਂ ਵੀਰੇ ਬਹੁਤ ਵਧੀਆ, ਮੰਨ ਕੇ ਚਲੋ ਹੈਵਲ ਦਾ ਬ੍ਰਾਂਡ ਹੈ, ਜਿਵੇਂ ਤੁਸੀਂ ਦੇਖ ਰਹੇ ਹੋਗੇ।
ਠੀਕ ਹੈ ਜੀ।
ਇਹਦੇ ਵਿੱਚ ਜਿਵੇਂ ਆਹ ਮਸ਼ੀਨਾਂ ਆ ਗਈਆਂ, ਦੇਖੋ ਵੀਰੇ ਬਹੁਤ ਸੋਹਣੀਆਂ ਲਗਜ਼ਰੀ ਲੁੱਕ ਹੈ ਇਹਨਾਂ ਦੀ, ਢੱਕਣ ਇਹਨਾਂ ਦੇ ਵੀ ਨਾਲ ਨੇ। ਆਹੀ ਆਪਣੇ ਪੈਨਾਸੋਨਿਕ ਆ ਗਈ ਵੀਰੇ, ਇਹ ਵੀ ਲਗਜ਼ਰੀ ਲੁੱਕ ਦੇ ਵਿੱਚ ਨੇ ਪੂਰੀਆਂ। ਜਿਵੇਂ ਆਹ ਦੇਖੋ, ਠੀਕ ਹੈ ਜੀ, ਆਹ ਸੈਮਸੰਗ ਦੀਆਂ ਆ ਗਈਆਂ, ਦੇਖੋ ਵੱਡੀਆਂ ਵੱਡੀਆਂ, ਇਹਨਾਂ ਦੇ ਵਿੱਚ ਤੁਸੀਂ ਕੰਬਲ ਜਿੱਡੇ ਮਰਜ਼ੀ ਧੋ ਲਓ ਜੀ। ਵੱਡੀਆਂ ਮਸ਼ੀਨਾਂ ਆ ਗਈਆਂ ਕੰਬਲ ਧੋਣ ਵਾਲੀਆਂ ਜੀ ਇਹ।
ਤੇ ਅੱਛਾ ਬਾਈ ਜੀ, ਮਤਲਬ ਕਿਸੇ ਨੇ washing machine ਲੈਣੀ ਆ ਤਾਂ ਉਹ ਦੁਕਾਨ ਤੇ ਕਿੰਨੇ ਰੁਪਏ ਲੈ ਕੇ ਆਵੇ?
ਹਾਂਜੀ, washing machine ਵਾਸਤੇ ਵੀਰੇ ਪੰਜ ਸੌ ਰੁਪਏ ਲੈ ਕੇ ਆਉਣ ਦੀ ਲੋੜ ਹੈ, ਆਧਾਰ ਕਾਰਡ, ਪੈਨ ਕਾਰਡ, ਬੈਂਕ ਖਾਤਾ ਤੇ ਫੋਨ ਨੰਬਰ।
ਅੱਛਾ ਜੀ।
ਫਰਿੱਜ ਲੈਣਾ ਹਜ਼ਾਰ ਰੁਪਈਆ, ਵੱਡੀ ਐਲ ਈ ਡੀ ਲੈਣੀ ਹੈ ਹਜ਼ਾਰ ਰੁਪਈਆ, ਛੋਟੀ ਐਲ ਈ ਡੀ ਲੈਣੀ ਹੈ ਪੰਜ ਸੌ ਰੁਪਈਆ। ਇਹ ਤੁਹਾਨੂੰ ਭਰ ਕੇ ਅਸੀਂ ਬਜਾਜ ਕਿਸ਼ਤਾਂ ਤੇ ਅਸੀਂ ਮੰਨ ਲਓ ਤੁਹਾਨੂੰ ਦੇ ਦਾਂਗੇ। ਉਸ ਤੋਂ ਬਾਅਦ ਜੇ ਕਿਸੇ ਲਵੇ ਕ੍ਰੈਡਿਟ ਕਾਰਡ ਹੈ, ਉਹ 'ਤੇ ਕੈਸ਼ਬੈਕ ਵੀ ਹੈਗੇ ਨੇ, ਉਹ ਤੁਸੀਂ ਕ੍ਰੈਡਿਟ ਕਾਰਡ ਸਵੈਪ ਕਰਾ ਕੇ ਵੀ ਲੈ ਕੇ ਜਾ ਸਕਦੇ ਹੋ।
ਅੱਛਾ ਬਾਈ ਜੀ, ਹੋਰ ਕੀ ਦੱਸੋ, Ac ਵਗੈਰਾ ਲੈਣਾ ਹੋਵੇ ਜੇ ਕਿਸੇ ਨੇ?
ਹਾਂ ਬਿਲਕੁਲ ਜੀ, ਆਪਣੇ ਲਵੇ ਦੇਖੋ ਜੀ Ac ਦੇ ਤਕਰੀਬਨ ਵਾਂਗੂ ਆਪਣੇ ਲਈ ਬਾਰਾਂ ਤੇਰਾਂ ਬ੍ਰਾਂਡ ਆਪਾਂ ਕੰਮ ਕਰਦੇ ਹਾਂ ਜੀ। ਮਿਤਸੂਬਿਸ਼ੀ ਦਾ ਕੰਮ ਕਰਦੇ ਹਾਂ, ਲੋਇਡ ਕਰਦੇ ਹਾਂ ਜੀ, ਗੋਦਰੇਜ ਕਰਦੇ ਹਾਂ, ਹਿਟਾਚੀ ਕਰਦੇ ਹਾਂ, ਵਰਲਪੂਲ, ਗਰੀ ਗਰੀ ਦਾ Ac ਤੁਹਾਨੂੰ ਸਾਰੀ ਮੰਨ ਲਓ ਬੁਢਲਾਡਾ, ਬਰੇਟਾ, ਜਾਖਲ ਦੇ ਵਿੱਚ ਨਹੀਂ ਮਿਲਦਾ ਜੀ, ਜਿਹੜਾ ਆਪਣੇ ਲਈ ਇਸ ਟਾਈਮ ਪਿਆ ਹੈਗਾ। ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਲਵੇ ਇਹ ਵੀ ਤੁਸੀਂ ਕਿਸ ਬਜਾਜ ਕਿਸ਼ਤਾਂ ਤੇ ਲੈ ਕੇ ਜਾ ਸਕਦੇ ਹੋ, ਆਸਾਨ ਕਿਸ਼ਤਾਂ ਬਣ ਜਾਣਗੀਆਂ ਇਹਦੀਆਂ ਵੀ। ਇਹ ਤੁਸੀਂ ਹਜ਼ਾਰ ਰੁਪਏ ਭਰ ਕੇ ਲੈ ਕੇ ਜਾ ਸਕਦੇ ਹੋ ਜੀ। ਉਸ ਤੋਂ ਬਾਅਦ ਆਪਣੇ ਵੀਰੇ ਫੁੱਲੀ ਆਟੋਮੈਟਿਕ ਮਸ਼ੀਨਾਂ ਆ ਗਈਆਂ। ਸਰਦੀ ਦੇ ਵਿੱਚ ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈਗੀ। ਇਹਨਾਂ ਦੇ ਵਿੱਚ ਕੀ ਹੈ, ਜੇ ਕਿਸੇ ਨੇ ਦਫ਼ਤਰ ਵਾਲੇ ਬੰਦੇ ਨੇ ਕੱਪੜੇ ਰਾਤ ਨੂੰ ਪਾ ਦਿਓ, ਸਵੇਰ ਨੂੰ ਸੁੱਕੇ ਮਿਲਣਗੇ, ਤਾਰ ਤੇ ਪਾ ਦਿਓ, ਡਿਊਟੀ ਤੋਂ ਆ ਕੇ ਆਪਦੇ ਪ੍ਰੈਸ ਕਰ ਲਓ। ਬਹੁਤ ਵਧੀਆ ਮਸ਼ੀਨਾਂ ਆਈਆਂ ਹੋਈਆਂ ਨੇ ਇਹ।
ਅੱਛਾ ਬਾਈ ਜੀ, ਗੀਜ਼ਰ ਵੀ ਦਿਖਾ ਦਿਓ ਥੋੜੇ ਜਿਹੇ।
ਗੀਜ਼ਰ ਦੇ ਵਿੱਚ ਤੁਸੀਂ ਆਹ ਦੇਖ ਲਓ, ਜੈਗੁਆਰ ਆ ਗਿਆ ਵੀਰੇ, ਹੈਵਲ ਆ ਗਿਆ, ਆਹ ਕੈਨਸਟਾਰ ਆ ਗਿਆ। ਇਹ ਮੰਨ ਲਓ ਇੰਡੀਆ ਦੀ ਦੋ ਨੰਬਰ ਦੀ ਕੰਪਨੀ ਹੈ ਜਿਹੜੀ ਕਿ cooler ਤੇ ਗੀਜ਼ਰ ਬਣਾ ਰਹੀ ਹੈ। ਸੁਜਾਤਾ ਦਾ ਆ ਗਿਆ ਵੀਰੇ, ਫਿਰ ਹੈਵਲ ਆ ਗਿਆ, ਲੇਜ਼ਰ ਆ ਗਿਆ, ਸੂਰੀਆ ਆ ਗਿਆ। ਆਪਣੇ ਤਕਰੀਬਨ ਸਾਰੇ ਬ੍ਰਾਂਡਾਂ ਦੇ ਵਿੱਚ ਹੀ ਮੰਨ ਲਓ ਤੁਹਾਨੂੰ ਡਿਸਪਲੇ ਦੇਖੋ ਜੀ, ਪੰਦਰਾਂ ਗੀਜ਼ਰਾਂ ਦੀ ਡਿਸਪਲੇ ਲੱਗੀ ਹੋਈ ਹੈਗੀ, ਤਕਰੀਬਨ ਸਾਰੇ ਗੀਜ਼ਰ ਹੀ ਮਿਲ ਜਾਣਗੇ।
ਤੇ ਆ ਬਾਕੀ ਫਰਿੱਜ ਦੇਖ ਲਓ ਬਾਈ ਦੇ,
ਹਾਂ, ਫਰਿੱਜ ਦੇਖੋ ਜੀ, ਹੈਵਲ ਦਾ ਬ੍ਰਾਂਡ ਹੈ ਜੀ, ਪੂਰੇ ਖੁੱਲੇ ਡੁੱਲੇ ਬ੍ਰਾਂਡ ਨੇ ਜੀ।
ਤੇ ਇਧਰੋਂ ਦਿਖਾ ਦਈਏ ਆਪਾਂ ਤੁਹਾਨੂੰ ਥੋੜਾ ਜਿਹਾ।
ਦੇਖੋ,
ਸਿਰਫ ਤੁਸੀਂ ਹਜ਼ਾਰ ਰੁਪਿਆ ਲੈ ਕੇ ਆਉਣਾ, ਹਜ਼ਾਰ ਰੁਪਏ ਦੇ ਵਿੱਚ ਫਰਿੱਜ, ਹਜ਼ਾਰ ਰੁਪਏ ਦੇ ਵਿੱਚ ਫਰਿੱਜ ਘਰੇ ਲੈ ਜਾਓ। ਤੇ ਬਾਕੀ ਜੋ ਬਾਈ ਨੇ ਸ਼ਰਤਾਂ ਦੱਸੀਆਂ ਨੇ ਉਹ ਪੂਰੀਆਂ ਚਾਹੀਦੀਆਂ ਨੇ।
ਆਹ ਦੇਖੋ ਜੀ।
ਤੇ ਆਹ ਦੇਖੋ, ਸਾਰੇ ਫਰਿੱਜ ਤਕਰੀਬਨ ਬਹੁਤ ਵਧੀਆ ਬਣੇ ਹੋਏ ਨੇ। ਤੇ ਇਧਰਲੇ ਦੇਖੋ, ਹੈਨਾ। ਤੇ ਆ ਜੋ ਹੋਰ ਚੀਜ਼ਾਂ ਦਿਖਾਉਣੇ ਆ ਬਾਈ ਜੀ, ਸਿਸਟਮ ਹੈ।
ਇਹ ਵੀਰ ਜੀ ਘਰੋਂ ਕਲੇਸ਼ ਮਿਟਾਉਣ ਵਾਲੀ ਚੀਜ਼ ਹੈ ਇਹ, ਇਹਨੂੰ ਘਰੇਲੂ ਆਟਾ ਚੱਕੀ ਕਹਿੰਦੇ ਨੇ। ਇਹਦੇ ਵਿੱਚ ਤੁਸੀਂ ਵੀਰੇ ਕਣਕ, ਜਵਾਰ, ਬਾਜਰਾ, ਮੱਕੀ, ਕੋਦਰਾ, ਰਾਗੀ, ਸਮਾਗ, ਕੰਗਣੀ, A to Z, ਨੂਣ, ਮਿਰਚ, ਮਸਾਲਾ ਆਦਿ ਤੁਸੀਂ ਇਹਦੇ ਵਿੱਚ ਪੀਸ ਸਕਦੇ ਹੋ। ਇਹਦੇ ਵਿੱਚ ਕੀ ਹੈ ਜੀ, ਉੱਤੋਂ ਦੀ ਉਰੋਂ ਕਣਕ ਪਊਗੀ ਜੀ। ਜਦੋਂ ਕਣਕ ਪਾਵਾਂਗੇ ਤਾਂ ਵੀ ਇਹ ਬੋਲ ਕੇ ਦੱਸੂ ਵੀ ਇਹ 'ਚ ਕਣਕ ਪਾਓ, ਜਦੋਂ ਖਤਮ ਹੋ ਗਈ ਤਾਂ ਵੀ ਇਹ ਬੋਲੂਗੀ। ਉਰੋਂ ਦੀ ਇਹਦੇ ਵਿੱਚ ਦੇਖੋ ਜੀ ਆਟਾ ਪਿਆ ਜੂ ਇਹਦੇ ਵਿੱਚ। ਆਟਾ ਤੁਸੀਂ ਇਹਦੇ ਵਿੱਚ ਜਿਵੇਂ ਮਰਜ਼ੀ ਪੀਸ ਸਕਦੇ ਹੋ ਜੀ। ਇਹਦੇ ਵਿੱਚ ਤੁਸੀਂ ਲੇਟੀ ਵੀ ਬਣਾ ਸਕਦੇ ਹੋ ਜੀ, ਦਲੀਆ ਵੀ ਬਣਾ ਸਕਦੇ ਹੋ ਜੀ, ਤੁਸੀਂ ਇਹਦੇ ਵਿੱਚ ਮੈਦਾ ਵੀ ਕੱਢ ਸਕਦੇ ਹੋ, ਕੁਛ ਮਰਜ਼ੀ ਬਣਾ ਸਕਦੇ ਹੋ। ਆਟਾ ਤਾਂ ਇਹਦੇ ਵਿੱਚੋਂ ਨਿਕਲੂ ਹੀ ਨਿਕਲੂਗਾ ਜੀ। ਠੀਕ ਹੈ ਜੀ, ਇਹ ਮੰਨ ਕੇ ਚਲੋ ਬਹੁਤ ਹੀ ਵਧੀਆ ਹੈ। ਦੂਜਾ ਨੰਬਰ ਕੀ ਹੈ ਜੀ, ਇਹਦੀ ਆਨਲਾਈਨ ਗਾਰੰਟੀ ਹੈ ਦੋ ਸਾਲ ਦੀ। ਕੁਛ ਵੀ ਖਰਾਬ ਹੁੰਦਾ ਜੀ, ਤੁਸੀਂ ਟੋਲ ਫ੍ਰੀ ਨੰਬਰ ਤੇ ਫੋਨ ਕਰੋ ਤੇ ਤੁਹਾਡੇ ਘਰੇ ਮਕੈਨਿਕ ਆਊਗਾ, ਤੁਹਾਡੇ ਘਰੇ ਠੀਕ ਕਰਕੇ ਜਾਊਗਾ ਜੀ। ਇਹ ਇਹ ਉਹ ਚੱਕੀਆਂ ਨਹੀਂ ਹੈਗੀਆਂ ਵੀ ਆਪਾਂ ਟੋਹਾਣੇ ਤੋਂ ਲਿਆਏ ਜੀ, ਮੰਨ ਲਓ ਖਰਾਬ ਹੋ ਗਈ, ਕੰਪਨੀ ਦੀ ਚੱਕੀ ਹੋਊਗੀ ਵਿਦ ਬਿੱਲ।
ਅੱਛਾ, ਜੇ ਇਹ ਬਾਈ ਕਿਸੇ ਨੇ ਲੈਣੀ ਹੋਵੇ ਤਾਂ ਇਹ ਕਿੰਨੇ ਰੁਪਏ ਭਰ ਕੇ ਲੈ ਸਕਦਾ?
ਹਜ਼ਾਰ ਰੁਪਏ ਭਰ ਕੇ ਵੀਰ ਜੀ ਤੁਸੀਂ ਚੱਕੀ ਲੈ ਕੇ ਜਾ ਸਕਦੇ ਹੋ ਇਹ।
ਲਓ ਬਾਈ, ਹਜ਼ਾਰ ਰੁਪਇਆ ਭਰ ਕੇ ਤੁਸੀਂ ਆਟਾ ਚੱਕੀ ਲੈ ਜਾ ਸਕਦੇ ਹੋ, ਹੈਨਾ। ਇੱਕ ਵੇਲੇ ਕੋਈ ਘਰੇ ਨਹੀਂ ਹੁੰਦਾ ਆਟਾ ਉਟਾ ਲਿਆਉਣ ਨੂੰ ਪਿਹਾਉਣ ਵਾਸਤੇ, ਤਾਂ ਬਾਈ ਨੇ ਤੁਹਾਨੂੰ ਦੱਸ ਦਿੱਤਾ ਜਰੀਆ ਵੀ ਘਰੇ ਲੈ ਜਾਓ ਇੱਕ ਵਾਰ, ਹੈਨਾ। ਤੇ ਇਹਦੇ ਵਿੱਚ ਤੁਸੀਂ ਆਟਾ ਵਗੈਰਾ ਸਾਰਾ ਕੁਝ ਪੀਹ ਸਕਦੇ ਹੋ। ਤੇ ਹੋਰ ਬਾਈ ਜੀ ਕੋਈ ਸਮਾਨ?
ਹੋਰ ਆਪਣੇ ਲਈ ਵੀਰ ਜੀ ਘਰੇਲੂ ਆਪਣਾ ਬੂਫਰ ਮਿਲ ਜਾਣਗੇ ਵੀਰ ਜੀ, ਚਿਮਨੀਆਂ ਮਿਲ ਜਾਣਗੇ ਜਿਹੜੇ ਕੋਠੀਆਂ ਦੇ ਵਿੱਚ ਲੱਗਦੀਆਂ, ਦੋ ਫੁੱਟੀ, ਢਾਈ ਫੁੱਟੀ, ਤਿੰਨ ਫੁੱਟੀ। ਆਰ ਓ ਮਿਲ ਜਾਣਗੇ ਵੀਰੇ ਲਿਪਿਓਰ ਦੇ।
ਠੀਕ ਹੈ ਜੀ। ਹੋਰ ਜਿਹੜਾ ਮਰਜ਼ੀ ਤੁਸੀਂ ਇਲੈਕਟ੍ਰੋਨਿਕਸ ਦਾ ਸਮਾਨ ਮੰਨ ਲਓ ਆਪਣੀ ਦੁਕਾਨ ਤੋਂ ਲੈ ਕੇ ਜਾ ਸਕਦੇ ਹੋ ਜੀ।
ਲਓ ਬਾਈ, ਕਿਸੇ ਨੇ ਸਮਾਨ ਲੈਣਾ ਹੋਵੇ ਤਾਂ ਸਕਰੀਨ ਤੇ ਨੰਬਰ ਚੱਲ ਰਹੇ ਨੇ, ਬਾਈਆਂ ਨਾਲ ਕੰਟੈਕਟ ਕਰ ਸਕਦਾ ਹੈ ਨਾ। ਇੱਕ ਜਨਵਰੀ ਤੋਂ ਲੈ ਕੇ ਦਸੰਬਰ ਤੱਕ, ਇੱਕ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਕੂਪਨ ਨਿਕਲਣਗੇ। ਜਿਹੜਾ ਵੀ ਇਸ ਦੁਕਾਨ ਤੋਂ ਸਮਾਨ ਲੈ ਕੇ ਜਾਊਗਾ, ਪੰਜ ਵੱਡੇ ਇਨਾਮ, ਜਿਨ੍ਹਾਂ ਵਿੱਚ ਵੱਡੀਆਂ ਐਲਈਡੀ ਹੋ ਗਈਆਂ ਤੇ ਹੋਰ ਵੀ ਵੱਡੇ ਇਨਾਮ ਨੇ, ਉਹ ਫਰੀ ਦਿੱਤੇ ਜਾਣਗੇ ਬਿਲਕੁਲ। ਤਾਂ ਅੱਜ ਬਾਈ ਤੁਸੀਂ ਆਰਡਰ ਕਰ ਸਕਦੇ ਹੋ ਵਾਸ਼ਿੰਗ ਮਸ਼ੀਨਾਂ, ਗੀਜ਼ਰ, friz ਹੋ ਗਿਆ, ਵੱਡੀਆਂ ਐਲਈਡੀਆਂ ਹੋ ਗਈਆਂ, ਸਿਰਫ ਪੰਜ ਸੌ ਰੁਪਏ ਭਰ ਕੇ, freeze ਹਜ਼ਾਰ ਰੁਪਏ ਭਰ ਕੇ, ਆਟਾ ਚੱਕੀ ਹਜ਼ਾਰ ਰੁਪਏ ਭਰ ਕੇ ਤੁਸੀਂ ਘਰੇ ਲਿਜਾ ਸਕਦੇ ਹੋ, ਹੈ ਨਾ।
ਬਾਈ ਦੋ ਮਿੰਟ।
ਬਾਕੀ ਹੋਰ ਕੋਈ ਵੀ ਸਮਾਨ ਹੈ ਜਿਹੜਾ ਤੁਸੀਂ ਲਿਜਾ ਸਕਦੇ ਹੋ, ਤੇ ਬਾਈਆਂ ਨਾਲ ਕੰਟੈਕਟ ਕਰ ਲਓ ਹੁਣੇ ਜੇ ਕੋਈ ਸਮਾਨ ਲੈਣਾ ਚਾਹੁੰਦਾ ਤਾਂ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਵੱਧ ਤੋਂ ਵੱਧ।